ਨਾਲ ਲਾਲ ਡਿਗਲੀ ਦਿਖਦੀ ਐ, ਜੇ ਤੈਨੂੰ ਵਿਧਾਨ ਸਭਾ ਚ ਰਸ ਮਲਾਈ ਧਰਤੀ ਤਾਂ ਦੌਰਾ ਪੈ ਜੂ ਪੂਰੇ। ਐ ਨਹੀਂ ਖਾਣ ਕੁੱਤੀ ਨਹੀਂ ਬਣਨਾ ਹੈਗਾ ਜਮਾ ਨਹੀਂ।
ਸਿੱਖ ਸਿੱਖ।
ਬੱਬੂ ਦੇ ਪਾਪੇ, ਚਾਹ ਪੀ ਲੈ ਪਹਿਲਾਂ।
ਹਾਂ,
ਭਾਈ ਦੁੱਧ ਦਾ ਘੁੱਟ ਇੱਥੇ ਲੈ ਆਇਆ ਕਰ, ਇੱਥੇ ਬਣਾ ਲਿਆ ਕਰ। ਹੋਰ ਨੂੜ ਮਿਲ ਬਾਟ ਆਉਣਾ ਪੈਂਦਾ ਮੈਨੂੰ ਘਰ ਦੇ ਕੰਮ ਛੱਡ ਕੇ।
ਓਏ ਲੱਕੜਾਂ ਗਿੱਲੀਆਂ ਹੋਈਆਂ ਪਈਆਂ ਨੇ ਮੀਂਹ ਚ,
ਆ ਲੈ ਫੜ ਚਾਹ ਪੀ।
ਚਾਹ ਇੱਥੇ ਕਾਹਤੇ ਬਣਾਉਂਗਾ ਮੈਂ? ਹੜਾ
ਚੱਲ ਕੋਈ
ਇਹ ਚੋਦੇ ਪਤਾ ਨਹੀਂ ਕਿੱਥੋਂ ਆ ਗਏ ਗੱਲ ਲਫਾਂਗੇ ਇਹ।
ਆ ਲੈ ਫੜ।
ਆਏ ਹਾਏ, ਤੂੰ ਤੇਰਾ ਫਿਰਦਾ ਉਹ ਹਲੇ ਗਿਆ ਨਹੀਂ,
ਨਾ ਫੜਾ, ਮੇਰੇ ਤਾਂ ਕੱਲ ਨੂੰ ਪੇਪਰ ਆ, ਰੋਲ ਨੰਬਰ ਲੈਣ ਜਾਣਾ ਦੀ ਮੈਂ ਤਾਂ ਅੱਜ।
ਗਿਆ ਨਹੀਂ ਫਿਰ।
ਆ ਭੂਆ ਲੈ ਆਈ ਇੱਧਰ ਨੂੰ ਜਾਨਾ ਬਸ ਮੈਂ ਇਹਨੂੰ।
ਇਹ ਤਾਂ ਮੇਰੇ ਸਾਲ ਦੀ ਉਹੀ ਬਾਣੀ ਪਾਈ ਰੱਖਦੇ ਸਾਰੇ ਟੱਬਰ ਨੂੰ।
ਉਹ ਕਹਾ ਤੀ ਮੈਂ ਤਾਂ ਕਹਿੰਦੀ ਪਹਿਲਾਂ ਚਾਹ ਫੜਾ ਕੇ ਆਉਣੀ ਆ ਫੇਰ ਜਾਈ ਲੈ।
ਜਾ ਭਾਗ ਜਾ ਤੂੰ ਉੱਥੇ, ਲਿਆ ਆਪਦਾ ਰੋਲ ਨੰਬਰ।
ਕੋਈ ਨਹੀਂ ਲੈ ਆਊਗਾ, ਬੈਠਾ ਰਹਿ ਬੈਠਾ ਰਹਿ। ਕੋਈ ਆਪਣੇ
ਉਹ ਬਾਗ ਜਾਣ ਦੇ ਨੂੰ ਕੰਮ ਧੰਦਾ ਕਰ ਲੈਂਦੇ ਮਾੜਾ ਮੋਟਾ ਕੋਈ।
ਕੋਈ ਨਹੀਂ ਚਲੇ ਜਾਂਦਾ, ਮੈਂ ਨਾਲ ਲੈ ਕੇ ਜਾਈ ਪੁੱਤ।
ਲਿਆ ਦੇ ਦੋ ਪ੍ਰਸ਼ਾਦੇ।
ਹੋਟ ਹੁਣ ਤਾਂ ਹਜੇ ਰੋਟੀ ਖਾ ਕੇ ਆਇਆ ਤੂੰ। ਮੈਂ ਤਾਂ ਕੜੀ ਨੂੰ ਤੜਕਾ ਲਾ ਕੇ ਆਈ ਆ, ਦੁਪਹਿਰ ਨੂੰ ਘਰ ਆ ਜਾਈਂ ਖਾਣ ਰੋਟੀ।
ਓਏ ਕੁੜੀ ਚੋਦ ਦੀ ਕੰਮਕਾਰ ਕਰਦਾ ਉਰੇ ਖੋਹੀ ਪੈਂਦੀ ਆ ਬੰਦੇ ਦੇ।
ਤੈਨੂੰ ਕੀ ਕਤੂਰੇ ਚੁੰਗਦੇ ਨੇ? ਹੁਣ ਹਲੇ ਚਾਰ ਰੋਟੀਆਂ ਖਾ ਕੇ ਆਇਆ ਤੂੰ, ਡੂਢ ਘੰਟਾ ਨਹੀਂ ਹੋਇਆ ਹਜੇ।
ਠੁੱਕ ਦੀ ਐਂ ਕਰ ਓਏ, ਸਾਗ ਤੋੜ ਲਿਆ ਇੱਥੋਂ, ਸਾਗ
ਹਾਂ, ਸਾਗ
ਇਹਨਾਂ ਦਿਨਾਂ 'ਚ ਕਿਹੜਾ ਸਾਗ ਆ, ਰਹਿਣ ਦੇਵੇ, ਕੋਈ ਲੋੜ ਨਹੀਂ ਹੈਗੀ ਸਾਗ ਦੀ। ਕੜੀ ਨੂੰ ਤੜਕਾ ਲਾ ਕੇ ਆਈ ਆ, ਕਹੀ ਜਾਂਦੀ ਆ ਮੇਰੇ ਤੋਂ ਨੀ ਸਾਗ ਬਣਨਾ।
ਸਾਗ ਮਨ ਸੁਗਨ ਪੱਟ ਲਿਆ, ਗਾਜਰਾਂ ਮੂਲੀਆਂ ਸਿੰਗਰੇ ਮੂੰਗਰੇ ਹੈ।
ਉਹ ਰਹਿਣ ਦੇ, ਰਹਿਣ ਦੇ ਪੁੱਤ, ਉਹ ਰਹਿਣ ਦੇ, ਬੈਠਾ ਰਹਿ,
ਜਾ ਪੁੱਤ ਬਣ ਕੇ ਹੈ।
ਨਹੀਂ ਖਾਣਾ, ਮੈਂ ਤਾਂ ਖਾਣਾ ਨਹੀਂ ਕੁਝ।
ਕੋਈ ਨਹੀਂ ਰਹਿਣ ਦੇ। ਮੇਰੇ ਤੋਂ ਨਹੀਂ, ਮੈਂ ਕਿਸੇ ਦੁੱਖੋਂ ਤਾਂ ਕੜੀ ਬਣਾ ਕੇ ਆਈ ਆ। ਆਪੇ ਪੀ ਲੈ ਚਾਹ, ਸਾਨੂੰ ਨਾ ਪਾਈ।
ਕਿਉਂ ਪੀਂਦੀ ਨਹੀਂ?
ਪੀ ਕੇ ਆਈ ਆ ਮੈਂ ਤਾਂ।
ਨਾ ਪੀਓ ਭਾਈ, ਡੱਕੇ ਜੇ ਪੱਤ ਤੇ ਮੇਰੇ ਪੋਸਟ ਦੇ ਚ
ਪਾਤੇ ਸੀ
ਤਾਂ ਲੱਗ ਜੂ ਮੈਨੂੰ ਪਤਾ ਹੁਣੀ ਮੂੰਹ ਤੇ ਲਾਉਣ ਸਾਰ ਵੀ ਪਾਏ ਕਿ ਪਾਈ ਨਹੀਂ ਹੋਏ। ਐ ਕਰ ਓਏ, ਭੱਜ ਕੇ ਜਾ ਕੇ ਕਹੀ ਚੱਕ ਕੇ ਨਾ ਹੋ ਨੱਕਾ ਬੰਦ ਕਰਕੇ ਮੂਹਰਲਾ।
ਹਾਂ
ਜਾ ਮੇਰਾ ਪੁੱਤ ਬਣ ਕੇ।
ਇਹਨੂੰ ਜੀ।
ਯਾਰ ਮੈਂ ਲਿਬੜ ਜੂ, ਮੈਂ ਰੋਲ ਨੰਬਰ ਲੈਣ ਜਾਣਾ।
ਉਹ ਕਹਿੰਦੇ ਬਾਲਾ, ਉਹ ਬਾਲਾ ਭਰ ਜੂ ਪੈਰ ਧੋਲੀ ਬਾਰ ਬਾਰ ਖੜਕੇ ਇਹਦਾ ਬਾਹਰ ਹੀ ਨੱਕਾ ਲਾਉਣਾ ਪੁੱਤ।
ਲੈ ਜਵਾਕਾਂ ਨੂੰ ਕਿਆ ਪਤਾ ਨੱਕਿਆ ਛੱਕਿਆਂ ਦਾ,
ਜਾ ਭੈਣ ਤੇ ਮਾਮੇ ਦੀ,
ਊਂ ਫਰਕ ਭੋਰੀ ਜਾਂਦਾ।
ਮੈਂ ਜਵਾਕ ਨੂੰ ਟਾਲੀ ਜੰਨਾ ਮੇਰੇ ਸਾਲ ਦੀ, ਮੈਂ ਉਹ ਗੱਲ ਕਰ ਲਾਂਗੇ।
ਪਤਾ ਮੈਨੂੰ ਤੇਰੇ ਲੱਛਣਾਂ ਦਾ। ਗੱਲ ਕਰਨੀ ਉੱਥੇ ਤੂੰ ਮੇਰੇ ਨਾਲ।
ਮੇਰੀ ਗੱਲ ਮੈਨੂੰ ਕਿਉਂ ਭੱਜ ਭੱਜ ਪੈਣੀ ਐ ਤੂੰ ਹੈ?
ਚਾਹ ਪੀ ਲੈ, ਚਾਹ ਪੀ ਲੈ। ਐਵੇਂ ਨਾ ਜਵਾਕ ਸਾਹਮਣੇ ਮੈਨੂੰ ਕੁਛ ਕਹਿ ਦੇਈਂ, ਆ ਜਾ ਕੇ ਆਪਣੇ ਦੱਸੂਗਾ ਮਾਂ ਪਿਓ ਨੂੰ।
ਇਹ ਕੰਜਰ ਦੀ ਇਹਨੂੰ ਬਾਗੀ ਜਾਣ ਦੇ ਰੋਲ ਨੰਬਰ ਲੈਣਾ ਹੈ। ਇੱਥੇ ਦੋ ਮਿੰਟ ਆਪਾਂ ਇੱਲੂ ਇੱਲੂ ਕਰ ਲਾਂਗੇ ਕੰਜਰ ਦੀ ਏ।
ਅੱਛਾ, ਮੈਂ ਲੱਤਾਂ ਤੜਾਉਂਦੀ ਫਿਰ ਘਰ ਨੂੰ ਜਾਵਾਂ ਹੈ ਡੂਢ ਕਿਲੋਮੀਟਰ ਬਾਟ ਤੁਰ ਕੇ? ਤੇਰੇ ਵਰਗਾ ਤਾਂ ਮੈਨੂੰ ਛੱਡਣ ਵੀ ਨਹੀਂ ਜਾਂਦਾ।
ਸਾਈ ਸਾਈਕਲ ਤੇ ਛੱਡਿਓ।
ਚੱਕ ਕੇ ਬਹਿ ਜਾ। ਨਹੀਂ, ਮੈਂ ਆਪੇ ਮੁੰਡੇ ਨਾਲ ਵਗ ਜਾਣਾ, ਜਵਾਕ ਨਾਲ।
ਮੇਰੇ ਸਾਲੇ ਦੀ ਹੁਣ ਤੱਕ ਸਾਈਕਲਾਂ ਦੀ ਬੈਠੀ ਤੇ ਬੈਠਦੀ ਨਹੀਂ ਹੈ ਮੇਰੇ ਨਾਲ। ਚੋਦੀ ਦੇ ਬਹਿ ਕੇ ਮੋਟਰਸਾਈਕਲ ਦੇ ਫੰਗਾ ਆ ਗਏ। ਮੈਂ ਕਹੀ ਨਾ, ਮੈਂ ਕਿਹਾ ਮਾੜੀ ਮੋਟੀ ਮੈਂ ਸਾਰੀਆਂ ਗੱਲਾਂ ਭੁਲਾ ਕੇ ਸਰਜੀਤ ਮੈਨੂੰ ਆਇਆ, ਮੈਂ ਕਿਹਾ ਆਪਦੇ ਜਵਾਕਾਂ ਨੂੰ ਭਾਈ ਹਿੱਕ ਨਾਲ ਲਾਈਏ ਹੈ, ਕਿਉਂ ਆਪਾਂ ਵਿਗਿਆਨੀਆਂ ਤੀਵੀਆਂ ਦਾ ਮੋਹ ਕਰੀਏ? ਹੋ
ਤੂੰ ਹੁਣ ਚਾਹ ਪੀਣੀ ਆ ਕਿ ਨਹੀਂ ਪੀਣੀ, ਤੂੰ ਮੈਨੂੰ ਇਹ ਦੱਸ ਦੇ, ਕਿ ਚਾਹ ਚੱਕ ਕੇ ਤੇਰੇ ਸਿਰ 'ਚ ਪਾ ਦੇਵਾਂ ਮੈਂ?
ਤੈਨੂੰ ਕਿਸੇ ਨੇ ਕਰਾਇਆ ਹੋਇਆ ਕੁਛ, ਤੈਨੂੰ ਦੱਸਤਾ।
ਮੈਨੂੰ ਕਾਹਨੂੰ ਕਰਾਇਆ? ਕਰਾਇਆ ਤਾਂ ਤੈਨੂੰ ਆ।
ਤੂੰ ਇਹੀ ਇਹੀ ਜੀ ਨਹੀਂ ਹੈਗੀ ਤੂੰ।
ਹਾਂ, ਲੋਕਾਂ ਦੀਆਂ ਤੀਵੀਆਂ ਮਗਰ ਫਿਰਦਾ, ਹੁਣ ਹੱਥ ਪੱਲਾ ਨਹੀਂ ਫੜਾਉਂਦੀਆਂ ਹੋਣੀਆਂ ਤਾਂ ਹੁਣ ਤੈਨੂੰ ਸਰਜੀਤੋ ਚੇਤੇ ਆ ਗਈ। ਹੁਣ ਤੈਨੂੰ ਕਾਲੋ ਨਹੀਂ ਕੁਛ ਦਿਨ ਕਹਿੰਦੀ, ਹੁਣ ਤੈਨੂੰ ਰਾਜਗੁੰਡੀ ਨਹੀਂ ਕੁਛ ਕਹਿੰਦੀ।
ਫੁੱਫੜਾ ਲੱਗਿਆ ਤਾਂ ਪਿਆ ਨੱਕਾ, ਤੂੰ ਵੀ ਤੜਕੀ ਖਾ ਲੈਣਾ ਤਿੰਨ ਚਾਰ ਕਾਲ, ਫਿਰ ਤੈਨੂੰ ਪਤਾ ਨਹੀਂ ਲੱਗਦਾ ਵੀ ਤੂੰ ਕਰਦਾ ਕੀ ਫਿਰੀ ਜਾਂਦਾ। ਉੱਥੇ ਲੱਗਿਆ ਪਿਆ ਨੱਕਾ, ਪਹਿਲੀ ਲੱਗਿਆ ਪਿਆ, ਮੈਂ ਦੱਸ ਹੁਣ ਕਿੱਥੋਂ ਲਾਇਆ ਆਉਂਦਾ।
ਜਾਂ ਕਰ ਭਾਜਾ, ਤੇਰਾ ਰੋਲ ਨੰਬਰ ਜਾ ਲਿਆ। ਤੇਰੀ ਭੂਆ ਕਹਿੰਦੀ ਮੈਂ ਖਾਲ 'ਚ ਖਬਲ ਚੁਗ ਦੂੰ, ਕਹਿੰਦੀ ਮੈਂ ਅੱਜ ਮੈਂ ਖਾਲ ਘੜੂੰਗਾ ਮੈਂ।
ਮੇਤੋਂ ਨਹੀਂ ਭਾਈ ਖੱਬਲ ਚੱਕ ਹੋਣਾ, ਮੇਰੇ ਗੋਡੇ ਦੁਖਦੇ ਆ, ਰਹਿਣ ਦੇ ਪੁੱਤ। ਮੈਨੂੰ ਨਾਲੇ ਲੈ ਚੱਲ, ਮੈਂ ਤੇਰੇ ਨਾਲੇ ਵਗ ਚੱਲਦੀ ਆ।
ਓਏ
ਓਏ ਖੱਬਲ ਚੁਗਦੀ ਬਹਿ ਬਹਿ ਕੇ ਚੁਗਦੀ, ਮੈਂ ਇੱਕ ਖਾਲ ਘੜ ਦੂੰ ਵਿਚਾਲੇ।
ਮੇਤੋਂ ਨਹੀਂ ਅੱਜ ਕੁਛ ਵੀ ਹੋਣਾ, ਮੈਂ ਕੜੀ ਚੁੱਲ੍ਹੇ ਤੇ ਧਰ ਕੇ ਆਈ ਹੋਈ ਆ। ਚੱਲ ਪੁੱਤ, ਚੱਲ
ਚੱਲਣਾ ਤਾਂ ਭੂਆ ਛੇਤੀ ਚੱਲ ਫਿਰ, ਮੈਂ ਤਾਂ ਲੇਟ ਹੋ ਜਾਊਂਗਾ। ਨਹੀਂ।
ਚੱਲ ਪੁੱਤ, ਹਾਂ
ਭਾਈ ਕੀ ਭੈਣ ਚੜਾਉਂਦੀ ਰੇ ਫਿਰ
ਚੱਲ ਪੁੱਤ, ਦੇਖੀ, ਚੱਲ ਚੱਲ,
ਦੁਪਹਿਰ ਦੁਪਹਿਰ ਲਈ ਚਾਹ ਲੈ ਕੇ ਆ ਜੀ। ਮਹਾ
ਤੂੰ ਹੀ ਆ ਜੇ ਰੋਟੀ ਖਾਣ ਘਰ।
ਭੈਣ ਦਾ ਬੁਲਬੁਲਾ ਖਾਵੀ। ਉਹ ਕਹਿੰਦੀ ਮੈਨੂੰ ਮੁਹੱਬਤ ਨਹੀਂ ਕਰਦਾ। ਜੇ ਬੰਦਾ ਮਾੜਾ ਮੋਟਾ ਲਵੇ ਲੱਗਦਾ, ਕੰਜਰ ਦੀ ਉਹੀ ਚਾਰੇ ਪੈਰ ਚੱਕ ਸੂਈ ਕੁੱਤੀ ਵਾਂਗੂ ਪੈਂਦੀ ਹੈ। ਭੈਣ ਮਰਾ ਖੜ ਕੇ ਅੱਜ ਤੋਂ ਬਾਅਦ ਤੈਨੂੰ ਬੁਲਾਉਂਦਾ ਵੀ ਨਹੀਂ ਕਦੇ ਜ਼ਿੰਦਗੀ 'ਚ। ਹੈ ਬਥੇਰਾ ਦੇਖ ਲਿਆ ਕੋਸ਼ਿਸ਼ ਕਰਕੇ ਵੀ ਬੱਚਿਆਂ ਨੂੰ ਹਿੱਕ ਨਾ ਲਾਈਏ। ਕਾਹਨੂੰ ਬੱਚੇ ਮੇਰੇ ਸਾਲੇ ਦੇ ਲਾਇਕ ਨੇ ਕਿਸੇ ਹੈ? ਚੱਲ ਓਏ ਪੂਰਿਆ, ਤੇਰੇ ਕਰਮਾਂ 'ਚ ਨਹੀਂ ਹੈਗੀ ਤੀਵੀਂ। ਮੁਹੱਬਤ ਨਾਲ ਤਾਂ ਭੈਣ ਦਾ ਜੂੜੇ ਵੱਢ ਗਿਆ ਜ਼ਿੰਦਗੀ 'ਚ।
ਜਪਨਾ ਜਪਣਾ ਹੇ ਨਰਾਲਾ ਬਾਬਾ ਜੀ, ਇਹੋ ਜਿਹੇ ਦਿਨ ਕਿਸੇ ਨੂੰ ਨਾ ਦਿਖਾਈ। ਕਿੱਡੇ ਮਹਿਲਾਂ ਦਾ ਮਾਲਕ ਆ, ਰੂੜੀ ਤੇ ਬਹਿ ਕੇ ਰੋਟੀ ਖਾ ਰਿਹਾ। ਜੇ ਇਹਦਾ ਦਿਮਾਗ ਸੈੱਟ ਹੁੰਦਾ, ਆਪਦਾ ਘਰ ਨਾ ਵਸਾ ਲੈਂਦਾ। ਘਾਹ ਉੱਗਿਆ ਪਿਆ ਕੋਠੀ 'ਚ, ਭੁੱਖ ਲੈਂਦੀ ਆ ਕੋਠੀ ਨੂੰ ਦੇਖ ਦੇਖ ਕੇ, ਪਰ ਕੀ ਕਰੀਏ, ਮਾੜੇ ਹਾਲਾਤ। ਜਪਨਾ।
ਉਹ ਨਾਮ ਜਪ ਲਾ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲਾ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਅੰਨਦਾਤੇ ਕੋਲ ਚਾਹ ਦੀ ਘੁੱਟ ਪੀ ਕੇ ਹੁਣ ਦੀ। ਓ ਭਗਤ।
ਆਓ ਜੀ ਬਾਬਾ ਜੀ।
ਆਏ ਜੀ।
ਮਹਾਰਾਜ ਬਾਬਾ ਜੀ।
ਮਹਾਰਾਜ।
ਕਿੱਧਰੋਂ ਆਏ ਹੋ?
ਇਧਰੋਂ ਗਲੇਸ਼ੀਅਰ ਤੋਂ ਆਇਆ।
ਜਿੱਧਰ ਬਾਂਹ ਕਰੀ ਇੱਧਰ ਦਾ ਸੁਨਾਮ ਹੈ।
ਉਹ ਸੁਨਾਮੋਂ ਆਇਆ ਬੱਚਾ, ਹੋਰ ਮੈਂ ਕਿੱਥੋਂ ਆਇਆ?
ਉਹ ਐ ਪੁੱਛਦਾ ਬਾਬਾ, ਮੈਂ ਕਿਹਾ ਇੱਧਰੋਂ ਕਿੱਧਰੋਂ ਤੁਰੇ ਆਉਣਾ ਖੇਤਾਂ ਚੋਂ?
ਉਹ ਇੱਧਰ ਦਾ ਬੱਚਾ ਮੈਂ ਪੁੱਠਕੰਡਾ ਲੱਭਦਾ ਤੀ।
ਕਿਉਂ ਪੁੱਠਕੰਡਾ ਕੀ ਪੁੜਿਆ ਚੱਲਣਾ?
ਬੱਚਾ ਤੂੰ ਬੁੜਿਆਂ ਚ ਲੈਣਾ, ਮਾੜਾ ਨਹੀਂ ਬੋਲ ਬੋਲੀ ਨਾ ਹੁੰਦਾ, ਕਰਤਾਰੋਂ ਡਰੀਏ।
ਕਿਉਂ ਕਰਤਾਰ ਦੀ ਜਿਵੇਂ ਭੈਣ ਦੀ ਬਾਹ ਫਾਲੀ ਉਹ ਤਾਂ ਡਰੂ ਮੈਂ।
ਉਹ ਬੱਚਾ, ਓਏ ਉਹ ਕਰਤਾਰ ਦੀ ਗੱਲ ਨਹੀਂ ਕਰਦਾ, ਉਹ ਪਰਮਾਤਮਾ ਦੀ ਗੱਲ ਕਰਦਾ।
ਅੱਛਾ ਅੱਛਾ, ਪਹੁੰਚੇ ਹੋਏ ਹੋ ਪੂਰੇ ਹੈ।
ਹਾਂ ਬੱਚਾ।
ਕਿਵੇਂ ਤੁਰੇ ਫਿਰਦੇ ਹੋ?
ਘੁੱਟ ਕੇ ਚਾਹ ਪਿਆ ਦੇ ਬੱਚਾ।
ਉਹ ਚਾਹ ਬਾਬਾ ਕਿੱਥੇ ਆ ਮੇਰੇ ਕੋਲ? ਆਵੇ ਭੈਣ ਔਖਾ ਆਉਣ ਲੱਗ ਰਿਹਾ ਮੈਂ ਚਾਹ ਪਾਣੀ ਕਣੀਓ ਹੈ।
ਅੰਨਦਾਤਾ ਤੂੰ ਤੇ ਭੁੱਖਾ ਮੋੜੇਗਾ ਸਾਧੂ ਨੂੰ?
ਬਾਬਾ ਘੁੱਟ ਕੇ ਪੀ ਲੈ ਭਾਈ, ਮੈਂ ਤਾਂ ਦੁਪਹਿਰ ਜੋਗੀ ਰੱਖੀ ਦੀ ਆਪਦੀ, ਪਰ ਹੈਗੀ ਭੁੱਕੀ ਪਾਈ ਹੈ ਬਾਬਾ, ਤੈਨੂੰ ਕੋ ਦੱਸਦਾ ਮੈਂ, ਕਦੇ ਘਰੇ ਜਾ ਕੇ ਜੋਗਣ ਦੇ ਪੱਬ ਕੱਢਦੇ। ਲੈ
ਉਹ ਨਹੀਂ ਨਹੀਂ ਬੱਚਾ, ਪੀ ਲਾ। ਨਹੀਂ
ਲੈ ਜਾ। ਅਰੇ ਕੱਦ ਬਾਬਾ ਜੀ ਬਾਲੀ ਛੋਟਾ ਹੈ।
ਸਾਧੂ ਨੂੰ ਟੀਚਰ ਨਹੀਂ ਕਰੀਦੀ।
ਉਹ ਮੈਂ ਬਾਬਾ ਕਿੱਥੇ ਟਿੱਚਰਾਂ ਕਰਦਾ ਤੈਨੂੰ, ਮੈਂ ਤਾਂ ਐ ਪੁੱਛਿਆ ਮਹਾ ਬਾਬਾ ਜੀ ਕੱਦ ਛੋਟਾ ਰਹਿ ਗਿਆ ਹੈ।
ਸਾਧੂ ਬੋਲੇ ਸਹਿ ਸੁਭਾ, ਸਾਧੂ ਦਾ ਬੋਲਾ ਬਿਰਥ ਨਾ ਜਾਏ। ਸਮਝ ਗਿਆ ਬੱਚਾ? ਤੂੰ ਚਾਹ ਪਿਆ ਦੇ।
ਲੈ ਬਾਬਾ ਚਾਹ ਪੀ ਲੈ। ਹੈ ਬਾਬਾ, ਮੰਤਰ ਮੁੰਤਰ ਤੁਹਾਡੇ ਕੋਲੇ ਹੁੰਦੇ ਨੇ ਕਿ ਭੈਣਾਂ ਉਹੀ ਕਹੀ ਜਾਂਦੇ ਨੇ ਤੁਸੀਂ?
ਬੱਚਾ ਪੂਰੇ ਮੰਤਰ ਹੁੰਦੇ ਆ, ਪੂਰੇ ਸਿੱਧ ਕਰਨੇ ਪੈਂਦੇ ਨੇ, ਤਪੱਸਿਆ ਕਰਨੀ ਪੈਂਦੀ ਆ, ਫੇਰ ਕਿਤੇ ਜਾ ਕੇ ਮੰਤਰ ਬਣਦਾ।
ਅੱਛਾ,
ਹੋਰਾ ਸੰਖ ਮੈਂ ਚਟਨੀ ਕੁੱਟਣ ਨੂੰ ਰੱਖਿਆ ਬੱਚਾ।
ਇਹਦੇ ਨਾਲ ਕੀ ਕਰਦੇ ਨੇ ਤੁਸੀਂ?
ਇਹਨੂੰ ਪਹਿਲਾਂ ਤੜਕੇ ਉੱਠ ਕੇ ਵਜਾਉਣਾ ਪੈਂਦਾ, ਪਰਮਾਤਮਾ ਨੂੰ ਧਿਆਉਣਾ ਪੈਂਦਾ, ਫੇਰ ਕਿਤੇ ਜਾ ਕੇ ਮੰਤਰ ਸਿੱਧ ਹੁੰਦੇ ਨੇ ਬੱਚਾ।
ਮੈਂ ਤਾਂ ਬਾਬਾ ਤੈਨੂੰ ਐ ਕਹਿਣਾ, ਮੈਂ ਕਿਹਾ ਕੋਈ ਤਾਗਾ ਤਬੀਤ ਦੇ ਦੇ, ਮਹਾ ਭਾਇਆ ਮੇਰੇ ਤਾਂ ਤੀਵੀਂ ਨਾਲ ਹੀ ਨਹੀਂ ਬਣਦੀ ਹੈਗੀ, ਬਹੁਤ ਔਖਾ ਮੈਂ ਤਾਂ ਬਾਬਾ।
ਉਹ ਬੱਚਾ ਤੀਵੀਂ ਨਾਲ ਬਣਦੀ ਕਿਹਦੀ ਆ? ਧਰਮਰਾਜ ਤਾਂ ਆਪ ਦਵਾਈ ਲੈਂਦਾ ਆ, ਸੰਗਰੂਰ ਸਿਵਲ ਹਸਪਤਾਲ ਚ ਲਾਈਨ ਚ ਲੱਗਿਆ ਹੁੰਦਾ, ਉਹਦੀ ਤਾਂ ਆਪ ਡਿਪਰੈਸ਼ਨ ਦੀ ਦਵਾਈ ਚੱਲਦੀ ਆ ਬੱਚਾ।
ਅੱਛਾ,
ਹਾਂ।
ਇੱਥੇ ਵੀ ਦਵਾਈ ਲੈਣ ਆ ਜਾਂਦੇ ਨੇ ਉਹ?
ਆ ਜਾਂਦੇ ਨੇ ਬੱਚਾ, ਵੀਰਵਾਰ ਵਾਲੇ ਦਿਨ ਉਹ ਪਰਚੀ ਕੱਢਦੇ ਨੇ ਨਾ, ਉੱਥੇ ਲਾਈਨ 'ਚ ਲੱਗਿਆ ਹੁੰਦਾ ਉਹ।
ਗੋਲੀ ਗਾਲੀ ਨਾ ਖਾਂਦਾ ਵੀ ਜੀ ਥੱਲੇ ਰੱਖਣ ਵਾਲੀ ਉਹ।
ਉਹ ਨਾ ਨਾ ਬੱਚਾ, ਡਿਪਰੈਸ਼ਨ ਦੀ ਦਵਾਈ ਆ, ਘਰ ਵਾਲੀ ਨਾਲ ਲੜਾਈ ਆ।
ਬਹੁਤ ਔਖਾ ਬਾਬਾ, ਬਹੁਤ।
ਬਹੁਤ ਔਖਾ ਬੱਚਾ, ਬਹੁਤ ਔਖਾ।
ਚਲੋ ਚਾਹ ਛਕੋ ਤੁਸੀਂ, ਹੈ ਸਾਧੂ ਚੱਲਦੇ ਭਲੇ, ਨਗਰੀ ਬਸਦੀ ਭਲੀ।
ਹਾਂ ਬੱਚਾ, ਜਿਹੜੀ ਤੈਂ ਚਾਹ ਪਿਆਤੀ ਨਾ ਸਾਧੂ ਨੂੰ, ਸਮਝ ਲੈ ਤੈਂ ਧਰਮਰਾਜ ਦੇ ਪੁੱਤਰ ਨੂੰ ਚਾਹ ਪਿਆਤੀ, ਦਰਗਾਹ 'ਚ ਮਨਜ਼ੂਰ ਹੋ ਗਈ ਤੇਰੀ ਚਾਹ ਬੱਚਾ।
ਹੂੰ ਹੂੰ ਇੰਨੇ ਪੰਪ ਨਾ ਦੇ ਬਾਬਾ, ਮੇਰੇ ਕੋਲੇ ਪੰਜ ਰੁਪਈਏ ਨਹੀਂ ਹੈਗੇ ਦੇਣ ਨੂੰ।
ਬੱਚਾ।
ਤੁਸੀਂ ਮਗਰੋਂ ਪੰਪ ਜੇ ਮਾਰ ਕੇ ਪੈਸੇ ਲੈ ਲੈਣੇ ਨੇ ਵੀ ਦੇ ਬਾਬਾ ਇੰਨੇ ਪੈਸੇ।
ਨਾ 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 ਬੱਚਾ, ਸਾਧੂ ਪੈਸੇ ਦਾ ਭੁੱਖਾ ਨਹੀਂ ਹੈਗਾ। ਨਾ ਨਾ ਨਾ, ਇਹ ਤਾਂ ਜਿਹੜੀ ਤੈਂ ਚਾਹ ਪਿਆਤੀ ਨਾ, ਬਸ ਦਰਗਾਹਾਂ 'ਚ ਮਨਜ਼ੂਰ ਆ। ਆਹ
ਚਾਹ ਬਾਬਾ ਪੋਸਤ ਵਾਲੀ ਐ, ਤੂੰ ਦੇਖੀ ਕੰਡੇ ਕੱਢਦੀ ਜਾਂਦੀ।
ਬੱਚਾ, ਮੈਂ ਬੜਾ ਖੁਸ਼ ਹਾਂ ਤੇਰੇ ਤੋਂ। ਮੰਗ ਕੀ ਮੰਗਦਾ?
ਮੰਗਣ ਨੂੰ ਬਾਬਾ ਮੈਂ ਕਿਹੜਾ ਜਮਰੌਦ ਦਾ ਕਿਲਾ ਮੰਗਣਾ ਹੈ? ਹੈਂ ਸਾਨੂੰ ਜ਼ਿਮੀਂਦਾਰਾਂ ਨੂੰ ਕੀ ਹੁੰਦਾ, ਦੋ ਮਣ ਦਾਣੇ ਹੋ ਜਾਣਾ, ਸੁੱਕੀ ਸਾਂਦੇ ਨਿਆਣੇ ਹੋ ਜਾਣਾ, ਅੱਜ ਤਾਂ ਇੰਨੇ ਜੀ ਖੁਸ਼ ਆ ਭਾਈ ਜ਼ਿਮੀਂਦਾਰ।
ਫੇਰ ਵੀ ਬੱਚਾ ਮੰਗ ਕੀ ਮੰਗਦਾ?
ਉਹ ਤੂੰ ਚਾਹ ਪੀ ਬਾਬਾ, ਤੁਰਦਾ ਲੱਗ, ਮੈਂ ਕਹਾ ਕੰਮ ਬਹੁਤ ਕਰਨੇ ਨੇ, ਤੇਰੇ ਵਰਗੇ ਬਹੁਤ ਨਕਲੀ ਤੁਰੇ ਫਿਰਦੇ ਨੇ।
ਮੈਂ ਤੇਰੇ ਤੋਂ ਖੁਸ਼ ਹਾਂ ਬੱਚਾ, ਮੈਂ ਤੈਨੂੰ ਮੰਤਰ ਦੇ ਕੇ ਚੱਲਿਆ ਅੱਜ।
ਓਏ ਬਾਬਾ ਤੇਰੇ ਵਰਗੇ ਨਕਲੀ ਸਾਧ ਬਹੁਤ ਤੁਰੇ ਫਿਰਦੇ ਨੇ। ਹੈ ਮੈਨੂੰ ਨਹੀਂ ਯਕੀਨ ਜਗੂਨੇਗਾ ਤੁਹਾਡੇ ਤੇ।
ਗੱਲ ਸੁਣ ਲੈ ਬੱਚਾ, ਸੱਪ ਤੇ ਸਾਧ ਕਈ ਵਾਰ ਅਸਲ ਵੀ ਟੱਕਰ ਜਾਂਦੇ ਨੇ। ਸੱਪ ਦੇ ਡੰਗੇ ਦਾ ਇਲਾਜ ਤਾਂ ਬੜੁੱਖਾਂ ਤੋਂ ਹੋ ਜੂ ਬੱਚਾ, ਪਰ ਸਾਧ ਦੇ ਡੰਗੇ ਦਾ ਇਲਾਜ ਧਰਮਰਾਜ ਤੋਂ ਵੀ ਨਹੀਂ ਹੋਣਾ।
ਅੱਛਾ, ਖਾਸੇ ਪਹੁੰਚੇ ਮਹਾਂਪੁਰਸ਼ ਲੱਗਦੇ ਹੋ। ਹੈਂ
ਪੂਰੇ ਪਹੁੰਚੇ ਹੋਏ ਆ ਬੱਚਾ।
ਬਾਬਾ, ਮੈਂ ਤੈਨੂੰ ਇੱਕ ਗੱਲ ਦੱਸਦਾ ਫਿਰ, ਜੇ ਤੇ ਕੋਈ ਇਲਾਜ ਕਰਨਾ ਹੈ, ਮੈਂ ਬਹੁਤ ਤੰਗ ਆ ਬਾਬਾ, ਮੇਰੀ ਤੀਵੀਂ ਨਾ ਮੇਰੇ ਉੱਪਰ ਦੀ ਚੱਲਦੀ ਹੈ, ਠੀਕ ਹੈ? ਜੇ ਕੋਈ ਇਹਦਾ ਮੰਤਰ ਹੈਗਾ ਦੇ ਦੇ, ਨਹੀਂ ਭਾਈ ਹੈਗਾ ਆਪਦਾ ਚਾਹ ਪਾਣੀ ਪੀਓ ਜੀ, ਮੈਨੂੰ ਤੋਂ ਨਮਸਕਾਰ ਬੁਲਵਾਓ, ਪੈਰੀ ਹੱਥ ਲਵਾਓ ਬਾਬਾ, ਜਾਓ।
ਬੱਚਾ ਮੰਤਰ ਸੁਣ, ਜੇ ਕਿਸੇ ਦਾ ਢਿੱਡ ਦੁਖਦਾ, ਬੀਹਾ ਉੱਠਦਾ, ਧਰਨ ਪਈ ਹੋਈ ਆ, ਵਸ਼ੀਕਰਨ ਕਰਨਾ, ਸਾਰਿਆਂ ਦਾ ਤੈਨੂੰ ਇੱਕ ਮੰਤਰ ਦੇ ਕੇ ਚੱਲਿਆ ਬੱਚਾ, ਕਿਸੇ ਨੂੰ ਦੱਸਣਾ ਨਹੀਂ। ਇੱਧਰ ਕੰਨ ਕਰ, ਕੰਨ ਕਰ ਇੱਧਰ।
ਅੱਛਾ।
ਠੀਕ ਆ ਬੱਚਾ?
ਨਹੀਂ ਇਹ ਸਾਡੇ ਪਿੰਡਾਂ 'ਚ ਧਰਨ ਧੁਰਨ ਬਹੁਤ ਪੈਂਦੀ ਹੈ, ਬੁੜੀਆਂ ਦੇ ਬੰਦਿਆਂ ਦੇ ਨਾੜ ਚੜ ਜਾਂਦੀ ਹੈ ਕਈ ਵਾਰ। ਆ ਮੂਹਰੇ ਹੁਣ ਗਰਮੀ ਆਊਗੀ, ਹੈ ਚੀਗਾਂ ਚੁੱਗਾਂ ਪੈਂਦੇ ਨੇ, ਕੋਈ ਇਹਦਾ ਮੰਤਰ?
ਸਾਰਿਆਂ ਦਾ ਇੱਕ ਮੰਤਰ ਆ ਬੱਚਾ, ਲਾਜ ਪੱਕਾ ਹੋਊ, ਸਿੱਧ ਕਰੇ ਹੋਏ ਮੰਤਰ ਨੇ।
ਅੱਛਾ,
ਹਾਂ, ਧਰਮਰਾਜ ਜੀ ਖੁਦ ਦੱਸ ਕੇ ਗਏ ਸੀ ਮੰਤਰ ਮੈਨੂੰ ਇਹ।
ਜੈ ਹੋ, ਜੈ ਹੋ ਮਹਾਂਪੁਰਸ਼ੋ, ਜੈ ਹੋ ਤੁਹਾਡੀ। ਸੱਚੀ ਸਾਖਸ਼ਾਤ ਦਰਸ਼ਨ ਹੋ ਗਿਆ ਅੱਜ ਧਰਮਰਾਜ ਦੇ, ਜੈ ਹੋ।
ਤਾਂ ਸਾਈ ਮਾਈ ਹੋ ਗਿਆ ਓਏ।
ਕੀ ਹੋ ਗਿਆ?
ਹੈ
ਉਹ ਮਾਂ, ਕੀ ਹੋ ਗਿਆ?
ਸਾਧ ਆਇਆ ਇੱਧਰ ਮੇਰੇ ਕੋਲ ਚਾਹ ਪੀ ਕੇ ਗਿਆ, ਦਿਖਾ ਆ ਲੈ ਚਾਹ ਦੀ ਘੁੱਟ, ਇੱਕ ਘੁੱਟ ਭਰ ਕੇ ਗਿਆ ਚਾਹ ਦੀ।
ਮੈਨੂੰ ਐ ਦੱਸ,
ਮਾਂ
ਕਿਹਾ ਜਾਂ ਤੀਗਾ?
ਤਾਂ ਪਰਮ ਪਿਤਾ ਪ੍ਰਮਾਤਮਾ ਹੀ ਤੇ ਬਾਲ ਅਵਸਥਾ ਚ ਆ ਗਿਆ, ਐਡਾ ਕੁ ਕੱਦ ਸਾਢੇ ਤਿੰਨ ਫੁੱਟ ਦਾ।
ਹੂੰ ਓਏ ਗਾਇਬ ਤਾਂ ਹੋਣੀ ਸੀ, ਭਾਵੇਂ ਤਾਂ ਦਸ ਦਸ ਫੁੱਟ ਦੀ ਸਰੋਂ ਹੋ ਰਹੀ ਐ, ਉਹਦਾ ਕੀ ਪਤਾ ਲੱਗੂ ਤਿੰਨ ਫੁੱਟ ਦੇ ਦਾ? ਨਾਲੇ ਗੌਰ ਕਰ ਲਈ ਗਾਹਾਂ ਤੋਂ ਕਿਤੇ ਤੇਰਾ ਪਾਈਪ ਪੂਪ ਲੈ ਗਿਆ ਕੋਈ ਚੱਕ ਕੇ। ਇਹੋ ਜਿਹੇ ਬਹੁਤ ਤੁਰੇ ਫਿਰਦੇ ਨੇ ਠੱਗ ਚੋਰਾ।
ਓਏ ਪਾਇਪ ਪਾਇਪ ਚੱਕਣ ਵਾਲਾ ਕਾਹਨੂੰ ਦੇ, ਉਹਦਾ ਗੱਲਾਂ ਹੀ ਧਰਮਰਾਜ ਦੀਆਂ ਕਰਦੇ ਤੇ ਉੱਪਰਲੇ ਲੈਵਲ ਦੀਆਂ ਗੱਲਾਂ ਦੇ ਤਾਂ।
ਓਏ ਕਾਂ ਨੂੰ ਤੂੰ ਭੋਲਾ ਐ ਮੇਰੇ ਯਾਰ, ਤੇਜਾ ਨਾ ਹਰੇਕ ਤੇ ਕਾਹਨੂੰ ਤੀਗਾ ਧਰਮ ਰਾਜਾ, ਬੋਲੇ ਹੋਏ ਫਿਰਦੇ ਹੋ।
ਇਹਦਾ ਮੱਥਾ ਟੇਕਦਾ ਟੇਕਦਾ ਛਾਈ ਮਈ ਹੋ ਗਿਆ ਓਏ।
ਉਹ ਲੰਘ ਗਿਆ ਹੋਊ ਇੱਥੋਂ, ਉਹਨੇ ਪਹਿਲਾਂ ਐ ਤੈਨੂੰ ਦੱਸਾਂ ਗੱਲ, ਉਹਨੇ ਕੋਈ ਚੀਜ਼ ਗੌਰ 'ਚ ਰੱਖੀ ਹੋਊ ਕਰਕੇ ਪਹਿਲਾਂ ਇੱਥੇ ਲਾ ਕੇ ਤੈਨੂੰ ਗੱਲਾਂ 'ਚ ਤੇਰੀ ਪਵਾ ਕੇ ਨੀਵੀਂ ਜੀ ਕਰ ਗਿਆ ਹੋਊ ਕੰਮ।
ਉਹਦਾ ਤੇਰੀ ਉਹਦਾ ਤੇਰੀ ਗੱਲ ਸਹੀ ਆ, ਪਰ ਜੇ ਸਾਧ ਅਸਲੀ ਟੱਕਰ ਗਿਆ ਕਈ ਵਾਰ ਵੀੜ ਵੀ ਦਿੰਦੇ ਨੇ ਇਹ।
ਆਏ ਤਾਂ ਹੁਣ ਵਿੱਚ ਤਾਂ ਹੁੰਦੇ ਨੇ, ਹੁੰਦਾ ਇੱਕ ਅੱਧਾ ਹੀ ਐ, ਸਾਰੇ ਨਹੀਂ ਇਹੋ ਜਿਹੇ ਹੁੰਦੇ।
ਹੈ ਤੇਲ ਤੇਲ ਚੋਂ ਕੌਡੀ ਚੱਕਣ ਵਾਲੇ ਸਾਧੂ ਹੁੰਦੇ ਨੇ। ਉਹ ਤਾਂ ਜਮੀ ਬਾਲ ਅਵਸਥਾ ਚ ਸੀ, ਐਡਾ ਕੁ ਕੱਦ, ਨੂਰ ਚਿਹਰੇ ਦੇ ਝਲਕੇ, ਕੰਨਾਂ 'ਚ ਮੁੰਦਰਾਂ ਜੋਗੀ ਦੇ।
ਉਹ ਫਿਰ ਉਹ ਤਾਂ ਮੇਰੀ ਗੱਲ ਸੁਣ, ਅਗਲਾ ਬਣ ਕੇ ਆਉਂਦਾ ਹੁੰਦਾ ਹੈ।
ਇੱਕ ਮੈਨੂੰ ਦੱਸ, ਜੇ ਕੋਈ ਚੋਰੀ ਚੱਪੇ ਵਾਲਾ ਪਾਈਪ ਚੱਕਣ ਵਾਲਾ ਬੰਦਾ ਹੁੰਦਾ, ਸੰਖ ਕੇ ਉਹਨੇ ਪੁੜਿਆਂ 'ਚ ਲੈਣਾ ਸੀ, ਐਡਾ ਦਾ ਸੰਖ ਚੱਕੀ ਫਿਰਦਾ ਸੀ ਐਡਾ ਉਹ।
ਹਾਂ, ਹੁਣ ਫਿਰ ਤੈਨੂੰ ਦੇ ਕੇ ਗਿਆ ਕੋਈ ਜਾਦੂ ਮੰਤਰ ਹੈ?
ਜਾਦੂ ਮੰਤਰ ਦਾ ਤੂੰ ਛੱਡ, ਮੈਂ ਤਾਂ ਸਾਧੂ ਨੂੰ ਭਾਲਦਾ, ਭਾਵੇਂ ਦਾ ਕੰਮ ਦੀ ਚੀਜ਼ ਲੰਘ ਇੱਥੋਂ।
ਲੈ ਇਹ ਦੇ ਕੇ ਜਾਊ ਤੈਨੂੰ ਮੰਤਰਾ, ਕੋਈ ਕਰ ਗਿਆ ਹੋਣਾ ਢੋਲ ਗੌਰ ਚ, ਰਾਤ ਨੂੰ ਕਰ ਦੇਣਗੇ ਕੰਮ, ਲੈ ਜਾਣਗੇ ਲਾ ਕੇ। ਲੈ ਕੀ ਸੋਹਣੀ ਤਾਂ ਚਾਹ ਛੱਡ ਗਏ।
ਮੱਥਾ ਟੇਕਦੇ ਚਾਚਾ ਜੀ?
ਰਾਜੀਆਂ ਭਾਈ?
ਹਾਂ ਠੀਕ ਆ, ਤੁਸੀਂ ਦੱਸੋ।
ਹਾਂ ਵਧੀਆ ਭਾਈ, ਠੀਕ ਠਾਕ, ਰਾਜੀ ਖੁਸ਼ੀ। ਹੋਰ ਕਿਵੇਂ ਬੱਚੇ ਜਵਾਕ ਠੀਕ ਨੇ ਸਾਰੇ ਆਪਣੇ?
ਵਧੀਆ, ਤੁਸੀਂ ਦੱਸੋ ਘਰੇ ਠੀਕ ਨੇ?
ਵਧੀਆ ਵਧੀਆ, ਸਾਰੇ ਵਧੀਆ, ਖੈਰ ਸੁੱਖ, ਰਾਜੀ ਖੁਸ਼ੀ। ਹੋਰ ਬੱਗੜ ਠੀਕ ਹੈ?
ਠੀਕ ਹੈ ਜੀ। ਹਾਂ
ਚਲੋ ਚੰਗੀ ਗੱਲ ਹੈ ਭਾਈ।
ਹੈ ਚਾਚਾ ਜੀ, ਜੇ ਕੋਈ ਪੰਚਾਇਤ ਵੱਲੋਂ ਕੋਈ ਹੱਲ ਹੁੰਦਾ ਨਛੱਤਰ ਦਾ ਕਰ ਦੋ ਨਾ ਵਿਚਾਰੇ ਦਾ।
ਹਾਂ ਭਾਈ, ਇਹਦਾ ਕੀ ਹੱਲ ਕਰੀਏ ਭਾਈ,
ਮੇਰਾ ਤਾਂ ਨਾ ਰੁੱਗ ਜਾ ਨਿਕਲ ਗਿਆ ਦੇਖ ਕੇ ਕਾਲਜੇ ਚੋਂ, ਵਿਚਾਰਾ ਰੂੜੀਆਂ 'ਚ ਬੈਠਾ ਰੋਟੀ ਖਾਣ ਲੱਗ ਰਿਹਾ। ਵੀ ਜੇ ਉਹਦਾ ਦਿਮਾਗ ਚੱਜ ਦਾ ਹੁੰਦਾ ਮੁਸ਼ਕ 'ਚ ਬਹਿ ਕੇ ਰੋਟੀ ਖਾਂਦਾ। ਊਂ ਵੀ ਤਾਂ ਆਪਾਂ ਕੋਈ ਜੇ ਕੋਈ ਪਿੰਡ ਦਾ ਕੰਮ ਕਰਨਾ, ਪਿੰਡ 'ਚ ਢਾਲ ਇਕੱਠੀ ਕਰ ਲੈਂਦੇ ਹਾਂ, ਇਹਦੇ ਬਾਰੇ ਕਰ ਲਓ।
ਕੀ ਕਰੀਏ ਭਾਈ? ਹਾਂ
ਹੈ
ਕਰਾਂਗੇ ਭਾਈ, ਕੀ ਕਰੀਏ। ਗਿਆ ਤੀ ਅਸੀਂ ਤਾਂ ਇੱਕ ਦਿਨ ਘਰੇ ਗਏ ਤੇ ਉਹਨਾਂ ਦੇ ਘਰੇ ਉਹਨੇ ਇੰਨਾ ਕੁਛ ਉਹ ਖਾਲੀ ਬੋਤਲਾਂ, ਕਬਾੜ, ਬੋਰੀਆਂ ਇੰਨਾ ਕੁਛ ਇਕੱਠਾ ਕਰ ਰੱਖਿਆ ਸੀ। ਤਾਂ ਆਪ ਦੇਖ ਕੇ ਸਮਕਾ ਮਨ ਖਰਾਬ ਹੋਇਆ। ਕੀ ਕਰੀਏ ਹੁਣ ਉਹਦਾ?
ਉਹੀ ਤਾਂ ਹੈ, ਹੁਣ ਜਿਹਦਾ ਦਿਮਾਗ ਕੰਮ ਦਾ ਹੋਵੇ ਕਾਟੋ ਨਾ ਘਰੇ ਰਹਿ ਜੇ।
ਰਹਿ ਜੇ ਜੇ ਠੀਕ ਹੁੰਦਾ ਫੇਰ ਇਹ ਤੀ ਨਾ।
ਹਾਂ ਵਿਚਾਰੀ ਉਹ ਅੱਕ ਕੇ ਉਹ ਨਿਕਲ ਗਈ, ਉਹਨੂੰ ਸੌ ਸੌ ਕੁਛ ਬੋਲਦਾ ਕੁੱਟਦਾ ਮਾਰਦਾ।
ਹੋਰ
ਨਾਲੇ ਪਿੰਡ ਦੀ ਬਦਨਾਮੀ ਹੈ ਚਾਚਾ ਜੀ, ਕਹਿਣਗੇ ਪਿੰਡ ਦਾ ਜਮਾਈ ਭਾਈ ਐ ਫਿਰਦਾ ਹੈ, ਪੰਚਾਇਤ ਨੂੰ ਹੀ ਲਾਂਭਾਗਾ, ਹੋਰ ਨਹੀਂ ਕੁਛ।
ਉਹ ਤਾਂ ਹੈਗਾ ਹੀ ਆ ਬਾਈ, ਲਾਂਬਾ ਤਾਂ ਹੈਗਾ ਪੰਚਾਇਤ ਨੂੰ।
ਹੂੰ
ਕੱਲ ਪਰਸੋਂ ਰਾਤ ਨੂੰ ਅਸੀਂ ਇਧਰੋਂ ਸ਼ਾਲੀ ਤੋਂ ਆਉਂਦੇ ਤੇ ਉੱਥੇ ਟਰਾਂਸਫਾਰਮ ਤੇ ਚੜ ਰਿਹਾ, ਲਾਈਟ ਆ ਰਹੀ ਸੀਗੀ, ਕਦੇ ਉਹਨੂੰ ਸੱਚ ਸੁੱਚ ਨੂੰ ਕੱਟ ਦੇ, ਕਦੇ ਲਾ ਲੇ।
ਲੈ
ਉਹ ਤਾਂ ਇੰਨਾ ਸ਼ੁਕਰ ਨਾਲ ਨਹੀਂ ਲੱਗਿਆ।
ਹੂੰ ਦਿਮਾਗ ਫੇਰ ਤਾਂ ਸਾਰਾ ਕੁਝ ਠੀਕ ਹੈ, ਹੁਣ ਕੁਝ ਕਰ ਨਹੀਂ ਸਕਦੇ ਕੀ ਹੈ।
ਫੇਰ ਲੈ ਜੇ ਇਹਦਾ ਦਿਮਾਗ ਕੰਮ ਹੁੰਦਾ। ਹਾਂ, ਨਾਲੇ ਪਤਾ ਕੀ ਹੈਗਾ ਚਾਚਾ ਜੀ, ਆਪਣੇ ਪਿੰਡ 'ਚ ਕੁੜੀਆਂ ਪੜ੍ਹਨ ਲਿਖਣ ਜਾਂਦੀਆਂ ਨੇ, ਜੇ ਕਿਸੇ ਧੀ ਭੈਣ ਦੇ ਮਗਰ ਪੈ ਗਿਆ, ਜੇ ਕਿਸੇ ਨੇ ਕੁੱਟ ਮਾਰ ਦਿੱਤਾ, ਊਂ ਬਦਨਾਮੀ ਆ।
ਹਾਂ
ਹੈ ਹੋਰ ਹੁਣ
ਬਈ ਟਾਈਮ ਮਾੜਾ ਹੈਗਾ, ਜੈ ਜਾਂਦੀ ਹੋ ਜੂ, ਅਗਲੇ ਨੂੰ ਕੀ ਪਤਾ ਵੀ ਕਿਵੇਂ ਆ ਇਹ। ਹੁਣ ਕੋਈ ਗੱਲਬਾਤ ਹੋ ਗਈ, ਕਿਸੇ ਮਟਿਆਰਾਂ ਕੁੜੀਆਂ ਨੇ ਕੁਛ ਕਹੇ ਤਾਂ ਜਵਾਕ ਨੂੰ ਲੱਗਾ ਸਾਡੇ ਜਵਾਕ ਨੂੰ ਗਲਤ ਬੋਲਦਾ ਤੀ।
ਐਂ ਕਹਿੰਦਾ, ਐਂ ਤਾਂ ਨਹੀਂ ਪਤਾ ਕਿਸੇ ਨੂੰ ਵੀ ਇਹਦੇ ਦਿਮਾਗ 'ਚ ਫਰਕ ਆ।
ਹੂੰ ਹਾਂ, ਉਹ ਤਾਂ ਕਿਸੇ ਨੂੰ ਕੀ ਪਤਾ, ਬਾਹਰ ਵੀ ਨਹੀਂ ਪਤਾ ਨਾ, ਕਿਸੇ ਬਾਹਰਲੇ ਪਿੰਡ ਦਾ ਟਰਾਂਸਫਾਰਮ ਤੇ ਵਗ ਗਿਆ ਉੱਥੇ, ਅਗਲਾ ਕਹਿ ਦੂਗਾ ਇਹਦਾ ਚੋਰ ਹੈਗਾ, ਕੁੱਟ-ਕੁੱਟ ਕੇ ਮਾਰ ਦੂਗਾ ਅਗਲਾ।
ਹੂੰ
ਹੂੰ
ਉਹੀ ਤਾਂ ਹੈ। ਐਂ ਆ ਵੀ ਚਾਚਾ ਜੀ, ਚੱਲ ਪਿੰਡ ਚੋਂ ਕਰਕੇ ਢਾਲ ਇਕੱਠੀ ਕੇਰਾਂ ਇਹਦਾ ਇਲਾਜ ਕਰਾ ਲਓ, ਫਿਰ ਅਗਲਾ ਬੈਂਕ ਚੋਂ ਕਢਾ ਕੇ ਦੇ ਦੂ।
ਉਹ ਤਾਂ ਠੀਕ ਹੈ,
ਇਹਦੇ ਕੋਲੇ ਕਿਹੜਾ ਕੁਛ ਹੈ ਨਹੀਂ, ਘੱਟੋ ਘੱਟ ਤੀਹ ਪੈਂਤੀ ਲੱਖ ਰੁਪਈਆ ਤਾਂ ਹੋਊਗਾ ਹੀ।
ਹੈਗਾ ਹੈਗਾ, ਪੈਸੇ ਤਾਂ ਵਾਧੂ ਨੇ, ਪੈਸੇ ਤਾਂ ਇਹਨਾਂ ਬਹੁਤ ਨੇ ਪਹਿਲਾਂ, ਪੈਸੇ ਤਾਂ ਬਥੇਰੇ ਨੇ।
ਹਾਂ, ਪੈਸੇ ਬਥੇਰੇ, ਸੁਖਣਾ ਕੋਠੀ ਕਿੰਨੀ ਸੋਹਣੀ ਪਾ ਰੱਖੀ ਐ ਲੈ। ਹੁਣ ਜੇ ਅਗਲਾ ਜਾਣੇ, ਮੈਂ ਕਾਟੋ ਨੂੰ ਕਿਹਾ ਤੇ ਕੁੜੇ ਤੂੰ ਹੀ ਕਢਾ ਕੇ ਕਿਤੇ ਇਹਨੂੰ ਉਹ ਕਰ ਦੇ।
ਹੂੰ
ਕਾਟੋ ਕਹਿੰਦੀ ਬੈਂਕ ਵਾਲੇ ਪੈਸੇ ਕੱਢਦੇ ਨਹੀਂ ਐਵੇਂ।
ਉਹ ਕੱਢਦੇ ਨਹੀਂ ਬਾਈ, ਜਿੰਨਾ ਚਿਰ ਠੀਕ ਨਹੀਂ ਹੁੰਦਾ ਉਹਨਾਂ ਚਿਰ ਕਾਹਨੂੰ ਕੱਢਦੇ ਨੇ ਬੈਂਕ ਵਾਲੇ,
ਹੋਰ ਉਹ ਕਹਿੰਦੇ ਸਾਨੂੰ ਡਾਕਟਰ ਤੋਂ ਲਿਆ ਕੇ ਦੋ ਇਹਦਾ ਸਰਟੀਫਿਕੇਟ ਵੀ ਇਹ ਜਮਾ ਸੈੱਟ ਕੋਡ ਜਮਾ ਸੈੱਟ ਆ, ਵੀ ਫਿਰ ਪੈਸੇ ਕੱਢ ਕੇ ਦਵਾਂਗੇ, ਨਹੀਂ ਉਹਨਾਂ ਚ ਅਸੀਂ ਪੈਸੇ ਨਹੀਂ ਦਿੰਦੇ ਕੱਢ ਕੇ।
ਮੈਡੀਕਲ ਸਰਟੀਫਿਕੇਟ ਮੰਗਦੇ ਨੇ। ਹੂੰ ਉਹ ਤਾਂ ਫਿਰ ਠੀਕ ਹੈ, ਜਿੰਨਾ ਚਿਰ ਫੇਰ ਹੀ ਕੱਢਣਗੇ ਨਾ। ਚਲ ਦੇਖਦੇ ਆ ਭਾਈ ਜਿਵੇਂ ਕੋਈ ਬਣਦਾ ਕਰਦੇ ਆ, ਹੱਲ ਕਰਾਂਗੇ ਅਸੀਂ, ਇਕੱਠ ਹੋਇਆ ਜਦੋਂ
ਹੋਰ ਹਾਂ, ਰੱਬ ਲੱਗਦੀ ਗੱਲ ਆ ਚਾਚਾ ਜੀ, ਜੇ ਇਹ ਵਿਚਾਰਾ ਠੀਕ ਹੋ ਜੇ ਸਾਰੇ ਪਿੰਡ ਨੂੰ ਪੁੰਨ ਲੱਗੂ ਹੈ।
ਪੁੰਨ ਤਾਂ ਲੱਗੂ ਗਈ। ਹੋਰ ਆਪ ਵੀ
ਚੱਲ ਜਿਹੇ ਜਿਹਾ ਦੁਨੀਆ ਪੈਸੇ ਪਾਊਗੀ ਉਹ ਜਿਹੇ ਮੇਰੇ ਤੋਂ ਤਾਂ ਭਾਵੇਂ ਪੰਜ ਸੌ ਰੁਪਈਆ ਲੈ ਲੇ।
ਠੀਕ ਹੈ, ਚਲੋ ਕਰਾਂਗੇ ਭਾਈ, ਸਾਰੇ ਇਕੱਠ ਕਰਦੇ ਆ ਹੁਣ ਦੇਖ ਕੇ ਨਾ।
ਹਾਂ ਹਾਂ, ਗੌਰ ਕਰੇ ਚਾਚਾ ਜੀ ਮੇਰੀ ਗੱਲ ਤੇ।
ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ ਸ਼ੇਰਾ, ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ।
ਹਾਂ, ਕੀ ਪਤਾ ਪੁੰਨ ਤਾਰ ਜੂ ਆਪਾਂ ਨੂੰ।
ਹੋਰ।
ਹੋਰ।
ਕੌਣ ਆ ਗਿਆ? ਸਤਿ ਸ੍ਰੀ ਅਕਾਲ। ਖੜ ਜਾ, ਖੜ ਜਾ, ਖੜ ਜਾ,
ਖੋਲ ਦੇ।
ਖੜ ਜਾ।
ਇਹਨੂੰ ਕੀ ਹੋਇਆ? ਖੋਲ ਦੇ, ਖੋਲ ਦੇ, ਕੋਈ ਨਾ।
ਜੈ ਨਰਾਲੇ ਬਾਬੇ, ਜੈ ਨਰਾਲੇ ਬਾਬੇ ਦੀ। ਜਪਨਾ ਜਪਨਾ ਕੜਮਾ।
ਜਪ ਨਾਮ, ਜਪ ਨਾਮ।
ਗੱਡੀ ਲੈਣ ਦੀ ਨਵੀਂ ਹੈ,
ਹੈਂ, ਹਾਂ ਲਿਆਂਦੀ ਗੱਡੀ ਤਾਂ। ਗੱਡੀਆਂ ਦਾ ਕੀ ਹੈ, ਤੈਨੂੰ ਪਤਾ ਗੱਡੀਆਂ ਤਾਂ ਆਉਂਦੀ ਜਾਂਦੀਆਂ ਰਹਿੰਦੀਆਂ ਨੇ ਸਾਡੇ ਲਵੇ। ਆ ਲਿਆਂਦੀ ਉਬਲੇ ਅੰਡੇ ਵਰਗੀ ਚਿੱਟੀ।
ਵਧਾਈਆਂ।
ਹਾਂ ਵਧਾਈਆਂ, ਵਧਾਈਆਂ ਤੈਨੂੰ ਵੀ ਵਧਾਈਆਂ, ਤੈਨੂੰ ਸਵਾ ਵਧਾਈਆਂ।
ਮਾਸੜ ਪੁੱਤ ਤੇਰਾ।
ਸਤਿ ਸ਼੍ਰੀ ਅਕਾਲ ਮਾਸੜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਹੈ?
ਹਾਂ ਹਾਂ, ਠੀਕ ਠਾਕ।
ਹਾਂ
ਆ ਜਾ, ਆ ਜਾ। ਹੋਰ ਘਰ ਪਰਿਵਾਰ ਠੀਕ ਹੈ?
ਘਰ ਸਾਰੇ ਵਧੀਆ, ਤੂੰ ਦੱਸ।
ਠੀਕ ਹੈ। ਕਦੋਂ ਲਿਆਂਦੀ ਗੱਡੀ?
ਹੈਂ, ਇਹ ਰਾਤ ਹੀ ਲਿਆਇਆ ਤੀ ਮੈਂ।
ਅੱਛਾ, ਆ ਸ਼ਾਮੇ ਕਰ ਪੁੱਤ ਮੰਜਾ, ਨਾਲੇ ਕੁਰਸੀ ਦੇ।
ਹਾਂ ਹਾਂ, ਰਾਤ ਹੀ ਲਿਆਇਆ ਤੀ ਮੈਂ ਤਾਂ।
ਅੱਛਾ
ਹਾਂ, ਪਹਿਲਾਂ ਕੁਲਵੀਰ ਲੈ ਗਿਆ ਪਿੰਡ ਚ ਦਿਖਾ ਕੇ ਆਉਣੀ ਤੁਹਾਡੇ ਦੋਸਤ ਨੂੰ।
ਅੱਛਾ ਅੱਛਾ, ਆ ਜਾ ਬੈਠੋ।
ਹਾਂ, ਉਹ ਲੈ ਗਿਆ। ਫਿਰ ਮੈਂ ਕਿਹਾ ਲੈ ਓਏ ਤੇਰੀ ਮਾਸੀ ਕੋਲ ਜਾਵਾਂ, ਹਲੇ ਥੋੜਾ ਜਿਹਾ ਰਹਿੰਦਾ ਇਹਦਾ ਕੰਮ ਕਰਾਉਣ ਵਾਲਾ।
ਕੁਲਵੀਰ ਠੀਕ ਹੈ?
ਹਾਂ ਹਾਂ, ਕੁਲਵੀਰ ਵਧੀਆ।
ਅੱਛਾ
ਹਾਂ, ਕੁਲਵੀਰ ਵਧੀਆ। ਚਿੱਟੀ ਗੱਡੀ ਤੇ ਇੱਥੇ ਕਾਲੇ ਅੱਖਰਾਂ ਤੇ ਲਿਖਿਆ ਹੋਊਗਾ
ਪੁੱਤ ਮੰਜਾ ਵੀ ਹੈਗਾ। ਇਹ ਕੀ ਲਿਖਾਉਣਾ?
ਪ੍ਰਾਊਡ ਟੂ ਬੀ ਕਾਲੀ।
ਲੈ, ਤੁਹਾਡੀ ਤਾਂ ਉੱਦੇ ਬਹੁਤ ਚੱਲਦੀ ਆ ਕਰਮਾ।
ਨਹੀਂ, ਇਹਦੇ ਨਾਲ ਜ਼ਿਆਦਾ ਪ੍ਰਭਾਵ ਪੈਂਦਾ। ਇੱਕ ਵੱਡੇ ਬਾਦਲ ਦੀਆਂ ਕਰਕੇ ਫੋਟੋ ਲਵਾਉਣੀ ਹੈ।
ਅੱਛਾ,
ਲੋਕਾਂ ਨੂੰ ਐ ਤੀ ਵੀ ਖੜੀ ਕਾਲੀ ਹੁਣ ਹਾਰ ਗਏ, ਵੀ ਇਹ ਤਾਂ ਆਲਟੋ ਉਲਟੋ ਜਿੰਨਾ ਜੁੰਨਾ ਵਾਲੇ ਹੋਣਗੇ ਨਾ। ਟਰੱਕ ਜਿੱਡੀ ਖੜਾਤੀ ਵਿਹੜੇ 'ਚ ਗੱਡੀ ਸਕੋਰਪੀਓ।
ਹੋਰ ਇਹ ਵਿੱਚੋਂ ਤਾਂ ਸੀਟਾਂ ਜਹਾਜ਼ ਵਰਗੀਆਂ ਹੈ।
ਹਾਂ, ਫਿਰ ਤਾਂ ਇੱਕ ਨੰਬਰ ਗੱਡੀ ਹੈ। ਹਾਂ, ਐ ਨਾ ਤਾਂ ਸਾਨੂੰ ਹੁਣ ਟੌਲ ਟੂਲ ਤੇ ਰੋਕਦਾ ਕੋਈ।
ਅੱਛਾ ਅੱਛਾ,
ਜਦੋਂ ਆ ਲਿਖਿਆ ਤਾਂ ਫਿਰ ਤਾਂ ਵੱਡੇ ਵੱਡੇ ਅਫਸਰ ਵੀ ਸਲੂਟ ਹੀ ਮਾਰਨਗੇ ਸਾਨੂੰ।
ਇਹ ਨਵੀਂ ਕਢਾਈ ਏਜੰਸੀ ਚ ਕਿ ਚੱਲਦੀ ਮਾੜੀ ਮੋਟੀ ਚੱਲੀ ਹੈ?
ਨਵੀਂ ਉਹ ਹੈ, ਨਵੀਂ ਉਹ ਹੈ।
ਅੱਛਾ
ਹਾਂ, ਦੋ ਕੁ ਦਿਨ ਹੀ ਚੱਲੀ ਆ ਬਸ। ਹਾਂ ਹਾਂ, ਦੇਤੀ ਫਿਰ ਮੈਨੂੰ ਅਲਾਊਟ ਕਰਤੀ ਮੈਨੂੰ।
ਅੱਛਾ, ਦੋ ਦਿਨਾਂ ਦਾ ਤਾਂ ਕੀ ਹੈ। ਅੱਛਾ,
ਹਾਂ, ਗਨਮੈਨ ਵੀ ਦਿੰਦੇ ਤੀ ਮੈਨੂੰ।
ਫੇਰ ਕਿੱਥੇ ਆ ਗਨਮੈਨ?
ਗਨਮੈਨ ਨੂੰ ਮੈਂ ਕਿਹਾ ਰਹਿਣ ਤੋਂ ਫਿਰ ਐ ਪ੍ਰਸ਼ਾਸਨ ਦਾ ਮੈਂ ਜ਼ਿਆਦਾ ਖਰਚਾ ਨਹੀਂ ਨਾ ਕਰਾਉਣਾ।
ਅੱਛਾ,
ਹਾਂ, ਫਿਰ ਦੋ ਢਾਈ ਕਰੋੜ ਤਾਂ ਮੇਰੇ ਤੇ ਹੀ ਲਾਈ ਜਾਂਦੇ ਨੇ। ਕੋ ਆਉਦਾ ਵੱਟਾ ਫਿਰ ਆਉਦੇ ਕਰਕੇ ਇਹ ਹੋਰ ਇਹ ਤਾਂ ਵਜਨ ਪਊਗਾ।
ਹਾਂ
ਆ ਲੱਕੜ ਬੱਗਾ ਜਾਂ ਕਈ ਨਹੀਂ ਹਲੇ ਉਰੀ ਆਏ ਹੈਂ।
ਅਹ, ਰਹੀ ਆ। ਆਹੋ, ਮੈਂ ਰੱਖ ਲਿਆ ਸੀ,
ਅੱਛਾ,
ਪੂਰਾ ਮੈਂ ਲਿਆ, ਮੈਂ ਰੋਲ ਨੰਬਰ ਫੜ ਲਿਆ ਮੈਂ।
ਆ ਫੜ ਲਿਆ ਪੁੱਤ।
ਕਾਹਦਾ ਲੈਣਾ ਤੇਰਾ ਨੰਬਰ?
ਮੇਰਾ ਪੇਪਰ ਆ ਮਸੜੀ ਕੱਲ।
ਕਾਹਦਾ ਕਾਹਦਾ ਪੇਪਰ?
ਬੀਏ ਵਿੱਚ ਐਡਮਿਸ਼ਨ ਲਈ ਆ, ਤੇਰਵੀਂ ਕਲਾਸ ਚ।
ਮੈਂ ਬਾਰ੍ਹਵੀਂ ਦੇ ਪੇਪਰ ਹੋਏ ਨੇ ਹੋਣੇ ਨੇ ਨਾ, ਉਹਦਾ ਰੋਲ ਨੰਬਰ ਲੈ ਕੇ ਆਉਣਾ।
ਹਾਂ, ਸਬਜੈਕਟ ਕੀ ਨੇ ਤੇਰੇ ਕੋਲ?
ਸਬਜੈਕਟ ਅੰਗਰੇਜ਼ੀ, ਪੰਜਾਬੀ, ਹਿੰਦੀ।
ਹਾਂ ਹਾਂ, ਮੈਡਮ ਕਿਹੜੀ ਆ ਤੇਰੀ?
ਮੈਡਮ ਸੁਨੀਤਾ ਰਾਣੀ।
ਮਹਿਲਾ ਤੋਂ ਮਹਿਲਾ ਚੋਂ ਭਾਰੀ ਭਾਰੀ ਹੈ ਪਿੱਛੋਂ ਪਿੱਛੋਂ ਪੱਠ ਭਾਰੀ ਆ, ਸਕੂਟਰੀ ਤੇ ਆਉਂਦੀ ਆ।
ਹਾਂ, ਮਹਿਲਾ ਵਾਲੀ, ਹਾਂ, ਸਕੂਟਰੀ ਲੈ ਕੇ ਆਉਂਦੀ ਆ, ਐਨਕ ਐ- ਹਾਂ, ਐਨਕਾਂ ਹੀ ਵਾਲੀ। ਹਾਂ ਹਾਂ, ਸਕੂਟਰੀ ਤੇ ਆਉਂਦੀ ਹੈ।